ਕੇ ਗਏ, ਕਈ ਦਿਨ ਲੰਘ ਗਏ, ਜਿਹਦੇ ਕਰਕੇ ਸੰਗਤਾਂ ਵੀ ਸ਼੍ਰੀ ਸੁਧਾਸਰ ਜੀ ਦੀ ਧਰਤੀ ਤੇ, ਅੰਮ੍ਰਿਤਸਰ ਸਾਹਿਬ ਜੀ ਦੀ ਧਰਤੀ ਤੇ ਬੇਅੰਤਰ ਇਕੱਤਰ ਹੋਈਆਂ। ਤੇ ਭਾਈ ਅੰਤਰ ਪ੍ਰਵੇਸ਼ੇ ਬ੍ਰਿਧ ਨਿਹਾਰਾ, ਜਦੋਂ ਮਹਾਰਾਜ ਜੀ ਸੱਚਖੰਡ ਗਏ ਦਰਬਾਰ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਦੇ ਕਰਕੇ
ਨਮੋ ਕਰਤ ਸਭ ਕੁਸ਼ਲ ਉਚਾਰਾ।
ਸਾਰਿਆਂ ਨੇ ਨਮਸਕਾਰ ਕੀਤੀ ਹੈ, ਕੁਸ਼ਲ ਪ੍ਰਸੰਨਤਾ ਦੇ ਬਾਕ ਬਚਨ ਸੁਣੇ ਗਏ ਨੇ।
ਖਰੇ ਹੋਏ ਅਰਦਾਸ ਬਖਾਨੀ।
ਤੇ ਬ੍ਰਹਮ ਗਿਆਨੀ ਤਤ ਬੇਤੇ ਮਹਾਪੁਰਖ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਨੇ ਖੜੇ ਹੋ ਕੇ ਅਰਦਾਸ ਬੇਨਤੀ ਕੀਤੀ।
ਪੁਨ ਪ੍ਰਸਾਦ ਵਰਤਾਵਨ ਠਾਨੀ।
ਤੇ ਫਿਰ ਕੜਾਹ ਪ੍ਰਸ਼ਾਦ ਦੀ ਦੇਗ ਸਾਰੀਆਂ ਸੰਗਤਾਂ ਦੇ ਵਿੱਚ ਵਰਤਾ ਦਿੱਤੀ।
ਤਖਤ ਅਕਾਲ ਬੈਠ ਕੇ ਆਏ।
ਫਿਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਕਿਰਪਾ ਦੇ ਘਰ ਪਰਿਕਰਮਾ ਕਰਕੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਆ ਕੇ ਸਜ ਗਏ।
ਮਿਲ ਗੁਰਦਾਸ ਨਮੋ ਜੁਤ ਗਾਏ।
ਭਾਈ ਗੁਰਦਾਸ ਜੀ ਹੋਰ ਜਿੰਨੇ ਯੋਧੇ ਸਿਪਾਹੀ ਸੰਗਤਾਂ ਸਾਰਿਆਂ ਨੇ ਆ ਕੇ ਸਤਿਗੁਰਾਂ ਦੇ ਚਰਨ ਕਮਲਾਂ ਪਰ ਬੰਦਨਾ ਕੀਤੀ।
ਕਹਿਓ ਮਸੰਦਨ ਸੋ ਗੁਰ ਤਬੈ।
ਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮਸੰਦਾਂ ਨੂੰ ਇਹ ਬਚਨ ਕਹੇ,
ਸੁਧ ਲਿਓ ਨਰ ਬਰਾਤ ਜੇ ਸਬੈ।
ਜਿੰਨੀ ਵੀ ਬਰਾਤ ਆਦ ਆਈ ਹੈ ਸਾਰੀ ਦੀ ਖਬਰ ਸਾਰ ਲਓ।
ਖਾਣਾ ਦਾਣਾ ਦੇਹੋ ਸੰਭਾਰ।
ਜਿੰਨੀ ਵੀ ਸੰਗਤ ਹੈ ਉਹਨਾਂ ਨੂੰ ਛਕਣ ਵਾਸਤੇ ਭੋਜਨ ਆਦਿ ਦਿਓ। ਦਾਣੇ ਤੋਂ ਭਾਵ ਹੈ ਜਿਹੜੇ ਘੋੜੇ ਵਾਹਨ ਨੇ, ਬੈਲ ਗੱਡੇ ਉਸ਼ਟਰ ਨੇ, ਇਹਨਾਂ ਨੂੰ ਦਾਣਾ ਪੱਠਾ ਦਿਓ।
ਜਥਾ ਜੋਗ ਸਭ ਕੋ ਨਿਰਧਾਰ।
ਜਥਾ ਜੋਗ ਸਾਰਿਆਂ ਦੀ ਇਹ ਸੇਵਾ ਕਰੋ, ਸਾਰਿਆਂ ਨੂੰ ਖਾਣਾ ਦਾਣਾ ਪੁੱਛੋ।
ਉਠ ਕਰ ਨਿਜ ਮਹਿਲੀ ਗੁਰ ਗਏ।
ਕੁਝ ਸਮਾਂ ਸੰਗਤਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਰਸ਼ਨ ਦੇ ਕੇ ਆਪਣੇ ਮਹਿਲਾਂ ਨੂੰ ਚਲੇ ਗਏ।
ਸੰਧਿਆ ਸੂਰ ਅਥਿਓ ਤਮ ਭਏ।
ਤੇ ਸੰਧਿਆ ਵੇਲਾ ਹੋਇਆ ਹੈ, ਸੂਰਜ ਅਸਤ ਜਿਹੜਾ ਭਾਈ ਢਲ ਗਿਆ ਤੇ ਸਾਰੇ ਫੇਰ ਸ਼ਾਮ ਦੇ ਦੀਵਾਨ ਸਜਾ ਕੇ
ਤਬ ਗੰਗਾ ਸਗਰੋ ਪਰਵਾਰ।
ਤੇ ਜਿੰਨਾ ਵੀ ਪਰਿਵਾਰ ਹੈ ਉੱਠ ਕਰ ਮਹਿਲੀ ਗੁਰ ਗਏ। ਤਬ ਗੰਗਾ ਸੰਧਿਆ ਸੂਰ ਅਤਿਥਿਓ ਤਮ ਭਏ, ਹਨੇਰਾ ਹੋ ਗਿਆ। ਤੇ ਤਬ ਗੰਗਾ ਸਗਰੋ ਪਰਿਵਾਰ, ਤਦ ਮਾਤਾ ਗੰਗਾ ਜੀ ਜਿੰਨਾ ਪਰਿਵਾਰ ਸੀ,
ਸਹਿਤ ਮੇਲ ਸਭ ਕਰ ਕੈ ਤਿਆਰ।
ਜਿੰਨਾ ਵੀ ਮੇਲ ਸੀ ਸਾਰਾ ਤਿਆਰ ਕਰਕੇ
ਜਾਏ ਕਰੀ ਬੰਦਨ ਹਰ ਮੰਦਰ।
ਤੇ ਸਾਰੇ ਸਰਬੰਧੀਆਂ ਨੂੰ ਨਾਲ ਲੈ ਕੇ ਆਪਣੇ ਨੌ ਪੁੱਤਰ ਨੂੰ ਮਾਤਾ ਨੀਤੀ ਨੂੰ ਲੈ ਕੇ ਜੋ ਬਾਬਾ ਗੁਰਦਿੱਤਾ ਜੀ ਦੇ ਮਹਿਲ ਨੇ, ਤੇ ਜਾ ਕੇ ਬੰਦਨਾ ਕਰੀ।
ਦੀਨ ਪ੍ਰਦਛਨ ਫਿਰ ਕੈ ਦੀਨ ਪ੍ਰਦਛਨਾ ਫਿਰ ਸਭ ਸੁੰਦਰ।
ਹੋਰ ਅਨੇਕਾਂ ਪ੍ਰਕਾਰ ਦੀਆਂ ਭੇਟਾਂ ਤੇ ਹਵਾ ਲੈ ਕੇ ਗਏ। ਫਿਰ ਅਰਦਾਸ ਕਰਾ ਕੇ ਹਰਿਮੰਦਰ ਸਾਹਿਬ ਜੀ ਦੀਆਂ ਪਰਿਕਰਮਾ ਕੀਤੀਆਂ।
ਧਰ ਅਕੋਰ ਪੁਨ ਮੁਰ ਕਰ ਆਈ।
ਭੇਟਾ ਅਰਪਣ ਕਰਕੇ ਦਰਸ਼ਨ ਕਰਕੇ ਸਾਰੀਆਂ ਤਰੀਆਂ ਨੋਹਾਂ ਮਾਤਾ ਗੰਗਾ ਜੀ ਸਹਿਤ ਵਾਪਸ ਗੁਰੂ ਕੇ ਮਹਿਲ ਆ ਗਏ।
ਗਾਵਤ ਗੀਤਨ ਦੇਤ ਵਧਾਈ।
ਸਾਰੀਆਂ ਤਰੀਆਂ ਮਾਤਾ ਗੰਗਾ ਜੀ ਨੂੰ ਵਧਾਈਆਂ ਦਿੰਦੀਆਂ ਨੇ।
ਖਾਨ ਪਾਨ ਪੁਨ ਕਰ ਸਮੁਦਾਈ।
ਭੋਜਨ ਆਦਿ ਰਾਤ ਦਾ ਸਾਰਿਆਂ ਨੇ ਛਕਿਆ ਤੇ ਛਕ ਕੇ ਤ੍ਰਿਪਤ ਹੋਏ।
ਸੁਪਤ ਜਥਾ ਸੁਖ ਰਾਸ ਬਿਤਾਈ।
ਰਾਤ ਬਿਤਾਈ, ਸੌਂ ਕਰਕੇ ਸਾਰੀ ਜਾਮਨੀ ਬਤੀਤ ਕੀਤੀ।
ਪੰਜ ਦਿਵਸ ਇਸ ਰੀਤ ਬਿਤਾਏ।
ਪੰਜ ਦਿਨ ਇੰਜ ਹੀ ਅਨੇਕਾਂ ਪ੍ਰਕਾਰ ਦੇ ਆਨੰਦ ਮਨਾਉਂਦਿਆਂ, ਵਿਆਹ ਦੇ ਉਤਸ਼ਾਹ ਮਨਾਉਂਦਿਆਂ ਲੰਘ ਗਏ।
ਮੇਲ ਚਲਨ ਘਰ ਕੋ ਅਕੁਲਾਏ।
ਜਿਹੜਾ ਮੇਲ ਸੀ ਦੂਰ ਨੇੜੇ ਤੋਂ ਆਏ ਸਨ ਸੰਬੰਧੀ, ਸਾਰਿਆਂ ਨੇ ਹੁਣ ਬੇਨਤੀ ਕੀਤੀ ਕਿ ਸਾਨੂੰ ਵਾਪਸ ਜਾਣ ਦੀ ਆਗਿਆ ਦਿਓ।
ਕਹਿਣ ਲਗ ਗਿਨੀਐ ਨਾਮ ਜੋ ਸਾਰੇ।
ਕਿੱਥੋਂ ਤੱਕ ਭਾਈ ਸੰਤੋਖ ਸਿੰਘ ਜੀ ਵਰਣਨ ਕਰਦੇ ਨੇ, ਜਿਹੜੇ ਜਿਹੜੇ ਦੇਸ਼ ਇਲਾਕਿਆਂ ਦੇ ਸਾਕ ਸੰਬੰਧੀ ਸਤਿਗੁਰਾਂ ਦੇ ਆਏ, ਤਿੰਨਾਂ ਦਾ ਨਾਮ ਲਿਖੀਏ।
ਜਥਾ ਜੋਗ ਸਭ ਦੇ ਅਧਿਕਾਰੇ।
ਜਥਾ ਜੋਗ ਸਾਰਿਆਂ ਨੂੰ ਬੜਾ ਅਦਬ ਸਨਮਾਨ ਦੇਣਾ ਕੀਤਾ, ਮਿਸ਼ਟਾਨ ਗਹਿਣੇ ਬਸਤਰ ਦਿੱਤੇ।
ਦਾਨ ਮਾਨ ਸੋ ਕਰੇ ਬਿਸਰਜਨ।
ਮਾਤਾ ਗੰਗਾ ਜੀ ਨੇ ਸਾਰਿਆਂ ਨੂੰ ਦਾਨ ਮਾਨ ਦੇ ਕੇ ਭਾਈ ਵਿਦਾ ਕੀਤਾ।
ਨਿਜ ਨਿਜ ਘਰ ਗਮਨੇ ਹਰ ਖਤ ਮਨ।
ਸਾਰੇ ਸੰਬੰਧੀ ਆਨੰਦ ਦੇ ਭਰੇ ਹੋਏ, ਆਨੰਦ ਦੇ ਨਾਲ ਭਰ ਕੇ ਵਾਪਸ ਆਪਣੇ ਆਪਣੇ ਨਗਰਾਂ, ਪਿੰਡਾਂ, ਸ਼ਹਿਰਾਂ ਨੂੰ ਪਰਤ ਗਏ।
ਮਊ ਖਡੂਰ ਡੱਲੇ ਮੰਡਿਆਲੀ।
ਮਊ ਤੋਂ ਆਏ, ਡੱਲੇ ਤੋਂ ਆਏ, ਮੰਡਿਆਲੀ ਤੋਂ ਆਏ, ਖਡੂਰ ਸਾਹਿਬ ਤੋਂ ਗੁਰਾਂ ਦੇ ਗੁਰੂ ਅੰਗਦ ਦੇਵ ਮਹਾਰਾਜ ਜੀ ਦੇ ਪੁੱਤਰ ਪੋਤਰੇ ਆਏ।
ਗੋਇੰਦਵਾਲ ਸੋ ਮੇਲ ਬਿਸਾਲੀ।
ਗੋਇੰਦਵਾਲ ਸਾਹਿਬ ਤੋਂ ਬਹੁਤ ਭਾਰੀ ਗੁਰੂ ਅਮਰਦਾਸ ਸਾਹਿਬ ਜੀ ਦੇ ਤੇ ਸਾਰੇ ਬਾਬਾ ਮੋਹਨ ਮੋਹਰੀ ਜੀ ਦਾ ਅੱਗੇ ਪਰਿਵਾਰ ਆਇਆ।
ਸੋ ਜਸ ਕਰਤ ਨਿਜ ਨਿਜ ਘਰ ਗਏ।
ਸਾਰੇ ਗੁਰਾਂ ਦਾ ਜਸ ਕਰਦੇ ਹੋਏ ਆਪਣੇ ਆਪਣੇ ਡੇਰੇ ਘਰ ਚਲੇ ਗਏ।
ਉਤਸਵ ਅਧਿਕ ਵਿਆਹ ਮਹਿ ਭਏ।
ਵਿਆਹ ਕਾਰਜ ਦੇ ਵਿੱਚ ਬੜੇ ਉਤਸ਼ਾਹ ਮਨਾਏ।
ਰਾਮੋ ਸਹਿਤ ਸੋ ਸਾਈਂ ਦਾਸ।
ਭਾਈ ਸਾਈਂ ਦਾਸ ਜੀ ਡਰੌਲੀ ਤੋਂ ਸਤਿਗੁਰਾਂ ਦੇ ਸਾਂਢੂ ਨੇ, ਮਾਤਾ ਦਮੋਦਰੀ ਜੀ ਦੇ ਭੈਣ ਬੀਬੀ ਰਾਮੋ ਨੇ, ਵੱਡੇ ਨੇ।
ਤੇ ਭਾਈ ਸਾਈਂ ਦਾਸ ਜੀ
ਨਹਿ ਗਮਨਿਓ ਰਹਿ ਸਤਿਗੁਰ ਪਾਸ।
ਇਹ ਪ੍ਰੇਮ ਦੇ ਦਰਸ਼ਨ ਦੇ ਅਭਿਲਾਖੀ ਗਏ ਨਾ, ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਬੈਠੇ ਰਹੇ।
ਕੇਤਿਕ ਦਿਨ ਹਉ ਦਰਸ਼ਨ ਕਰਾਂ।
ਕਈ ਦਿਨ ਤੱਕ ਸਤਿਗੁਰਾਂ ਦੇ ਹਜ਼ੂਰ ਰਹਿ ਕੇ ਹੀ ਦਰਸ਼ਨ ਪਰਸਾਂਗੇ।
ਨਹੀਂ ਜਾਨ ਘਰ ਇੱਛਾ ਧਾਰਾਂ।
ਤੇ ਜਾਣ ਦੀ ਇੱਛਾ ਵੀ ਮਨ ਅੰਦਰ ਨਾ ਕੀਤੀ।
ਹੋਏ ਪ੍ਰਸੰਨ ਪ੍ਰੇਮੀ ਬੜ ਜਾਨਾ।
ਤੇ ਗੁਰੂ ਹਰਗੋਬਿੰਦ ਸਾਹਿਬ ਕਿਰਪਾ ਦੇ ਘਰ ਸਤਿਗੁਰਾਂ ਨੇ ਵੱਡਾ ਪ੍ਰੇਮੀ ਭਾਵਨਾ ਵਾਲਾ ਜਾਣ ਕਰਕੇ ਬਹੁਤ ਪ੍ਰਸੰਨਤਾ ਦੇ ਬਚਨ ਆਖੇ।
ਗੁਰ ਨਿਜ ਨਿਕਟ ਰਾਖ ਬੈਠਾਨਾ।
ਤੇ ਇਹ ਕਿਰਪਾ ਕਰਨੀ ਕੀਤੀ ਹੈ ਸਤਿਗੁਰਾਂ ਦੇ ਹਜ਼ੂਰ ਰਹੇ ਸਦਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਦਰਸ਼ਨ ਪਰਸਨ ਕਰਕੇ ਆਨੰਦ ਪਾਉਂਦੇ।
ਮਿਹਰਾ ਨਾਮ ਸਿੱਖ ਇੱਕ ਗੁਰ ਕਾ।
ਤੇ ਇੱਥੇ ਦੇ ਰਹਿਣ ਵਾਲੇ ਬਹੁਤ ਭਾਵਨਾ ਵਾਲੇ ਸਿੱਖ ਭਾਈ ਮਿਹਰਾ ਜੀ
ਬਸਹਿ ਬਕਾਲੇ ਪ੍ਰੇਮੀ ਉਰ ਕਾ।
ਤੇ ਬਕਾਲੇ ਨਗਰ ਦੇ ਵਿੱਚ ਜੋ ਵਸਦੇ ਸਨ।
ਤੀਰ ਬਿਪਾਸਾ ਕੇ ਸ਼ੁਭ ਗ੍ਰਾਮ।
ਬਿਆਸਾ ਦਰਿਆ ਦੇ ਕਿਨਾਰੇ ਇਸ ਦਾ ਪਿੰਡ ਹੈ।
ਸੋ ਆਇਓ ਸਿਮਰਤ ਸਤਨਾਮ।
ਉਹ ਨਾਮ ਬੰਦਗੀ ਵਾਲਾ ਭਾਈ ਮਿਹਰਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਬਾਬਾ ਬਕਾਲਾ ਸਾਹਿਬ ਤੋਂ ਚੱਲਦਾ ਹੋਇਆ ਸ਼੍ਰੀ ਅੰਮ੍ਰਿਤਸਰ ਜੀ ਪਹੁੰਚਿਆ ਹੈ।
ਉਤ ਸਭ ਵਿਆਹ ਬਿਖੈ ਹਰ ਖਾਏ।
ਤੇ ਵਿਆਹ ਦੇ ਸਾਰੇ ਪ੍ਰਸੰਗ ਆਦਿ ਸੁਣੇ ਨੇ।
ਮੇਲ ਵਿਸਾਖੀ ਕੋ ਸਮੁਦਾਏ।
ਤੇ ਵਿਸਾਖੀ ਦਾ ਜੋੜ ਮੇਲ ਵੀ ਬਹੁ ਗਿਣਤੀ ਵਿੱਚ ਇਕੱਤਰ ਹੋਇਆ ਸੀ।
ਮਿਹਰੇ ਜਥਾ ਸ਼ਕਤ ਕਰ ਲੀਨ।
ਭਾਈ ਮਿਹਰਾ ਜੀ ਨੇ ਵਿਸਾਖੀ ਪੁਰਬ ਜਾਣ ਕਰਕੇ, ਦੀਵਾਲੀ ਪੁਰਬ, ਵਿਸਾਖੀ ਪੁਰਬ, ਵੱਡੀ ਸੰਗਤ ਜੁੜਦੀ ਹੈ। ਅਨੇਕਾਂ ਪ੍ਰਕਾਰ ਦੀਆਂ ਭੇਟਾਂ ਲੈ ਕੇ ਦੂਰੋਂ ਨੇੜਿਓਂ ਸੰਗਤਾਂ ਬਹੁ ਗਿਣਤੀ ਵਿੱਚ ਆਉਂਦੀਆਂ ਸਨ।
ਭੇਟ ਗੁਰੂ ਆਗੈ ਧਰ ਦੀਨ।
ਸਾਰੀਆਂ ਭੇਟਾਂ ਸਤਿਗੁਰਾਂ ਦੇ ਅੱਗੇ ਰੱਖ ਦਿੱਤੀਆਂ।
ਮਸਤਕ ਟੇਕਤ ਗੁਰੂ ਬਖਾਨੀ।
ਮਸਤਕ ਟੇਕਤ ਗੁਰੂ ਬਖਾਨੀ ਨਮਸਕਾਰ ਕੀਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਚਨ ਆਖੇ।
ਮੋਹਿ ਭਾਵਨਾ ਪੁਰਹੁ ਮਹਾਨੀ।
ਮੋਹਿ ਭਾਵਨਾ ਪੁਰੋ ਮਹਾਨੀ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਤਿਗੁਰੂ ਜੀ ਮੇਰੀ ਕਾਮਨਾ ਭਾਵਨਾ ਪੂਰਨ ਕਰੋ।
ਸੁੰਦਰ ਸਦਨ ਸਧਾਰਨ ਕਰ।
ਤੇ ਸੁੰਦਰ ਸਦਨ ਸਧਾਰਨ ਕਰਿਓ। ਮਹਾਰਾਜ ਜੀ ਕਿਰਪਾ ਕਰੋ, ਆਪ ਦੀ ਦਿਆਲਤਾ ਕਿਰਪਾਲਤਾ ਦੇ ਨਾਲ ਨਵਾਂ ਸੋਹਣਾ ਘਰ ਬਣਾਇਆ ਹੈ।
ਤਿਨ ਮੋਹ ਚਰਨ ਆਪ ਕੇ ਫਿਰੇ।
ਪਾਤਸ਼ਾਹ ਜੀ, ਮੇਰੇ ਮਨ ਦੀ ਅਭਿਲਾਖਾ ਇੱਛਾ ਹੈ, ਨਵਾਂ ਘਰ ਕੇ ਘਰ ਬਣ ਕੇ ਤਿਆਰ ਹੋਇਆ ਹੈ ਕਿ ਕਿਰਪਾ ਕਰੋ ਆਪ ਪਾਕ ਚਰਨ ਪਾਓ
ਮਾਤਾ ਗੰਗ ਸੰਗ ਚਲ ਆਵੈ।
ਤੇ ਆਪ ਮਹਾਰਾਜ ਕਿਰਪਾ ਕਰੋ, ਪਰਿਵਾਰ ਸਮੇਤ ਮਾਤਾ ਗੰਗਾ ਜੀ ਸਮੇਤ ਚੱਲ ਕੇ ਮੇਰੇ ਘਰ ਨੂੰ ਪਵਿੱਤਰ ਕਰੋ। ਸਾ ਧਰਤ ਭਈ ਹਰਿਆਵਲੀ, ਜਿੱਥੈ ਮੇਰਾ ਸਤਿਗੁਰ ਬੈਠਾ ਜਾਏ।
ਅਸ ਹੋਏ ਸਮੋ ਪ੍ਰਤੀਖਨ ਠਾਨੋ।
ਮਹਾਰਾਜ ਜੀ, ਐਸਾ ਕਿਹੜਾ ਸਮਾਂ ਹੋਏਗਾ ਜਿਸ ਸਮੇਂ ਆਪ ਦੇ ਚਰਨ ਮੇਰੇ ਘਰ ਆਪ ਦੇ ਪੈਣਗੇ।
ਮਾਤਾ ਗੰਗ ਸੰਗ ਚਲ ਆਵੈ।
ਇੱਕੋ ਇੱਕ ਭਾਵਨਾ ਇੱਛਾ ਹੈ ਕਿ ਆਪ ਸਮੂਹ ਪਰਿਵਾਰ ਸਮੇਤ ਮਾਤਾ ਗੰਗਾ ਜੀ ਸਹਿਤ ਚੱਲ ਕੇ ਚਰਨ ਪਾਓ।
ਇਮ ਦੇਖਨ ਮਮ ਚਿਤ ਲਲਚਾਵੈ।
ਇਹ ਆਪ ਦੇ ਚਰਨਾਂ ਤੇ ਬੇਨਤੀ ਹੈ, ਮੇਰੇ ਮਨ ਦੀ ਅਰਦਾਸ ਹੈ।
ਸੁਨ ਕਰ ਸ੍ਰੀ ਸਤਿਗੁਰੂ ਬਖਾਨਾ।
ਇਹ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਆਖਣ ਲੱਗੇ,
ਜੇਕਰ ਪ੍ਰੇਮ ਮਨੋਰਥ ਠਾਨਾ।
ਭਾਈ ਸਿੱਖਾ, ਜੇ ਤੇਰੇ ਮਨ ਦਾ ਪ੍ਰੇਮ ਦਾ ਇਹੋ ਮਨੋਰਥ ਹੈ,
ਕਿਉ ਨਾ ਹੋਏ ਪੂਰਨ ਮਨ ਜਾਣੋ।
ਜੇ ਇਹ ਭਾਵਨਾ ਰੱਖੀ ਹੈ, ਫੇਰ ਕਿਉਂ ਨਹੀਂ ਆਪ ਦੇ ਮਨ ਦੀ ਕਾਮਨਾ ਪੂਰਨ ਹੋਵੇਗੀ?
ਅਸ ਹੋਏ ਸਮੋ ਪ੍ਰਤੀਖਨ ਠਾਨੋ।
ਤੇ ਐਸਾ ਸਮਾਂ ਆਏਗਾ, ਸਦਾ ਆਪ ਘਰ ਦੇ ਵਿੱਚ ਰਹਿ ਕੇ ਉਡੀਕ ਕਰੋ।
ਸੁਨ ਗੁਰ ਤੇ ਆਇਸ ਕੋ ਲੀਨ।
ਇਹ ਸੁਣ ਕੇ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਾਸੋਂ ਆਗਿਆ ਲਈ।
ਗਮਨਿਓ ਸ੍ਰੀ ਗੰਗਾ ਘਰ ਚੀਨ।
ਮਾਂ ਗੰਗਾ ਜੀ ਦੇ ਪਾਸ ਭਾਈ ਮਿਹਰਾ ਸਿੱਖ ਚਲਾ ਗਿਆ।
ਪੌਤਰ ਵਿਆਹ ਤੇ ਹਰਖਤ ਹੋਈ।
ਮਾਂ ਗੰਗਾ ਜੀ ਆਪਣੇ ਪੋਤਰੇ ਦੇ ਵਿਆਹ ਬਾਬਾ ਗੁਰਦਿੱਤਾ ਜੀ ਦੇ ਬਹੁਤ ਆਨੰਦ ਪ੍ਰਸੰਨ ਸਨ
ਵਧੀ ਬੇਲ ਗੁਰ ਬਚ ਫੁਰ ਸੋਈ।
ਤੇ ਗੁਰਾਂ ਦੇ ਬਚਨ ਸਨ, ਵਧੀ ਵੇਲ ਬਹੁ ਪੀੜੀ ਚਾਲੀ। ਇਸ ਪ੍ਰਕਾਰ ਸਦਾ ਆਨੰਦ ਵਿੱਚ ਨੇ।
ਮਿਹਰੇ ਅਗਰ ਉਪਾਇਨ ਧਰੀ।
ਭਾਈ ਮੇਰੇ ਨੇ ਬੜੇ ਅਨੇਕਾਂ ਪ੍ਰਕਾਰ ਦੀਆਂ ਭੇਟਾਂ ਰੱਖੀਆਂ,
ਹਾਥ ਜੋਰ ਅਭਿਬੰਦਨ ਕਰੀ।
ਹੱਥ ਜੋੜ ਕੇ ਬੇਨਤੀ ਕੀਤੀ ਹੈ
ਅਤ ਪ੍ਰਸੰਨ ਹੋਏ ਬੂਝਨ ਠਾਨਾ।
ਤੇ ਅਤ ਪ੍ਰਸੰਨ ਹੋਏ ਬੂਝਣ ਠਾਨਾ।
ਅਦਤੀ ਪ੍ਰਸੰਨਤਾ ਦੇ ਨਾਲ ਇਹ ਬਚਨ ਆਖੇ।
ਮਾਤ ਗੰਗ ਆਨੰਦ ਮਹਾਨਾ।
ਤੇ ਬੜੀ ਦੀਨਤਾ ਸਹਿਤ ਬੇਨਤੀ ਕੀਤੀ ਮਾਤਾ ਗੰਗਾ ਜੀ, ਭਾਈ ਮੇਰੇ ਸਿੱਖ ਦੇ ਇਹ ਬੇਨਤੀਆਂ ਸੁਣ ਕੇ।
ਸੁਨ ਮਿਹਰੇ ਸੁਨ ਮਿਹਰੇ ਬਿਰਤੰਤ ਨਿਜ ਭਾਖਾ।
ਤੇ ਇਹ ਸੁਣ ਕੇ ਭਾਈ ਮਿਹਰੇ ਨੇ ਸਾਰਾ ਵਰਤਾਂਤ ਕਿਹਾ।
ਮਨ ਮੇਰੇ ਅਸ ਹੈ ਅਭਿਲਾਖਾ।
ਮੇਰੇ ਮਨ ਦੇ ਵਿੱਚ ਇਹ ਅਭਿਲਾਖਾ ਹੈ,
ਸ਼੍ਰੀ ਹਰਿ ਗੋਬਿੰਦ ਲੇਕਰ ਨਾਲ।
ਗੁਰੂ ਹਰਗੋਬਿੰਦ ਸਾਹਿਬ ਕਿਰਪਾ ਦੇ ਘਰ ਤਿੰਨਾਂ ਨੂੰ ਨਾਲ ਲੈ ਕੇ
ਘਰ ਦਰਸ਼ਨ ਤੇ ਕਰਹੁ ਨਿਹਾਲ।
ਤੇ ਮਾਂ ਮਾਂ ਗੰਗਾ ਜੀ ਇੱਕੋ ਇੱਕ ਬੇਨਤੀ ਹੈ, ਗੁਰੂ ਹਰਗੋਬਿੰਦ ਸਾਹਿਬ ਜੀ ਆਪ ਜੀ ਕਿਰਪਾ ਕਰੋ ਤੇ ਬਕਾਲੇ ਨਗਰ ਮੇਰਾ ਘਰ ਹੈ, ਉਹ ਘਰ ਦੇ ਵਿੱਚ ਚਰਨ ਪਾਓ।
ਸੁੰਦਰ ਮੰਦਰ ਮੈਂ ਬਨਵਾਏ।
ਮਾਂ ਮੈਂ ਸੋਹਣਾ ਘਰ ਨਵਾਂ ਤਿਆਰ ਕੀਤਾ ਹੈ, ਇੱਕੋ ਇੱਕ ਮਨ ਦੀ ਅਭਿਲਾਖਾ ਹੈ, ਚਰਨ ਪਾ ਕੇ
ਦਰਬ ਅਧਿਕ ਹੀ ਤਿਨ ਪਰ ਲਾਏ।
ਉਸ ਦੇ ਉੱਪਰ ਬਹੁਤ ਦਰਬ ਧਨ ਖਰਚਿਆ ਹੈ
ਬਸਿਓ ਨਹੀਂ ਮੈਂ ਅੰਤਰ ਤਾਹੇ।
ਤੇ ਉਸ ਘਰ ਦੇ ਵਿੱਚ ਨਾ ਮੈਂ ਬਸਿਆ ਨਹੀਂ, ਬਹੁਤ ਸਮਾਂ ਹੋ ਗਿਆ। ਮੈਂ ਸਦਾ ਆਪ ਦੀ ਉਡੀਕ ਕਰਦਾ ਹਾਂ, ਸਤਿਗੁਰੂ ਪਾਤਸ਼ਾਹ ਆਪ ਚਰਨ ਪਾਓਗੇ, ਆਪ ਪਹਿਲੇ ਬਸੋਗੇ, ਫਿਰ ਅਸੀਂ ਪਰਿਵਾਰ ਬਸਾਂਗੇ। ਅੱਜ ਵੀ ਕੋਈ ਸਿੱਖ ਭਾਵਨਾ ਵਾਲੇ ਨਵਾਂ ਘਰ-ਬਾਰ ਤਿਆਰ ਕਰਦੇ ਨੇ, ਪਹਿਲਾਂ ਭਾਵਨਾ ਹੁੰਦੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਮੁਬਾਰਕ ਚਰਨ ਪੈਣ, ਸ਼੍ਰੀ ਅਖੰਡ ਪਾਠ ਸਾਹਿਬ ਜੀ ਰਖਾਈਏ, ਕੀਰਤਨ ਹੋਏ, ਲੰਗਰ ਹੋਏ, ਸੰਗਤਾਂ ਦੇ ਚਰਨ ਪੈਣ, ਸਾਡਾ ਘਰ ਪਵਿੱਤਰ ਪਾਵਨ ਹੋਵੇ। ਇਸੇ ਪ੍ਰਕਾਰ ਭਾਈ ਇਹ ਜੋ ਮਹਿਰਾ ਸਿੱਖ,
ਨਏ ਹੇਰ ਮਨ ਉਪਜੀ ਚਾਹੇ।
ਤੇ ਜਦੋਂ ਮੈਂ ਘਰ ਬਣ ਕੇ ਤਿਆਰ ਹੋ ਗਿਆ ਤੇ ਘਰ ਨੂੰ ਦੇਖਿਆ, ਮੇਰੇ ਮਨ ਦੇ ਵਿੱਚ ਇੱਕੋ ਇੱਕ ਵਿਚਾਰ ਆਇਆ, ਤਾਂ ਉੱਠੀ ਬੇਨਤੀ ਮਨ ਵਿੱਚ ਕਰਨ ਲੱਗਿਆ, ਕਿਉਂ ਨਾ ਹੋਵੇ ਪ੍ਰੇਮੀ ਸਿੱਖਾਂ ਦੀ ਅਵਸਥਾ ਹੈ ਕਿ ਐਸਾ ਸੁੰਦਰ ਘਰ ਜਿਵੇਂ ਭਾਈ ਸਾਂਢੂ ਸਾਈਂ ਦਾਸ ਨੇ ਬੀਬੀ ਰਾਮੋ ਨੇ ਡਰੋਲੇ ਵਿੱਚ ਤਿਆਰ ਕੀਤਾ ਸੀ, ਐਸਾ ਭਾਈ ਮੇਰਾ ਹੈ। ਜਦੋਂ ਘਰ ਬਣ ਕੇ ਤਿਆਰ ਹੋਇਆ, ਵਿਚਾਰਿਆ ਇਹ ਗੁਰਾਂ ਦੇ ਰਹਿਣ ਦੇ ਲਾਇਕ ਸੁੰਦਰ ਭਵਨ ਹੈ, ਕਿਉਂ ਨਾ ਹੋਵੇ ਸਤਿਗੁਰਾਂ ਦੇ ਪਹਿਲਾਂ ਚਰਨ ਪੈਣ। ਆਪ ਨਹੀਂ ਵਾਸਾ ਕੀਤਾ, ਆਪ ਨਹੀਂ ਰਹੇ ਜਦ ਤੱਕ ਸਤਿਗੁਰੂ ਆ ਕੇ ਵਸਣਗੇ ਪਰਿਵਾਰ ਸਮੇਤ, ਫਿਰ ਸਤਿਗੁਰਾਂ ਦੇ ਜਾਣ ਤੋਂ ਬਾਅਦ ਅਸੀਂ ਇਸ ਘਰ ਵਿੱਚ ਵਸਾਂਗੇ, ਐਸੇ ਸਤਿਗੁਰਾਂ ਦੀ ਸੇਵਾ ਕਰਾਂਗੇ, ਦਰਸ਼ਨ ਕਰਾਂਗੇ, ਬਚਨ ਸੁਣਾਂਗੇ। ਐਸੀਆਂ ਅਭਿਲਾਖਾਂ ਪ੍ਰੇਮ ਦੇ ਵਿੱਚ ਭਰੇ ਹੋਏ।
ਭਾਈ ਮਹਿਰਾ ਜੀ ਕਰਦੇ ਸਨ।
ਪ੍ਰਥਮ ਗੁਰੂ ਕੇ ਪਦ ਅਰਬਿੰਦ,
ਪਹਿਲਾਂ ਸਤਿਗੁਰਾਂ ਦੇ ਚਰਨ ਕਮਲਾਂ ਅੰਦਰ
ਵਿਚਰਹਿ ਸਦਨ ਹੋਤ ਆਨੰਦ।
ਪਰਮ ਆਨੰਦ ਦੇ ਭਰੇ ਹੋਏ।
ਬਿਨੈ ਭਨੀ ਇਹ ਗੁਰੂ ਅਗਾਰੀ।
ਇਸ ਪ੍ਰਕਾਰ ਦੀਆਂ ਬੇਨਤੀਆਂ ਮਾਂ ਗੰਗਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਬਕਾਲੇ ਨਗਰ ਦੇ ਰਹਿਣ ਵਾਲੇ ਸਿੱਖ ਨੇ ਕੀਤੀਆਂ ਨੇ।
ਤਉ ਸਹਾਇਤਾ ਚਾਹਉ ਤੁਮਾਰੀ।
ਮਾਂ ਗੰਗਾ ਜੀ ਆਪ ਕਿਰਪਾ ਕਰੋ, ਆਪ ਦੀ ਸਹਾਇਤਾ ਨਾਲ
ਕਹਿ ਕਰ ਆਪ ਤਿਆਰ ਕਰਵਾਵੋ।
ਆਪ ਗੁਰੂ ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿ ਕੇ ਤਿਆਰ ਕਰੋ, ਮੇਰੇ ਘਰ ਦੇ ਚਰਨ ਪਾ ਕੇ ਉਹ ਘਰ ਨੂੰ ਪਵਿੱਤਰ ਕਰੋ।
ਏਕ ਬਾਰ ਤਿਸ ਘਰ ਪਗ ਪਾਵੋ।
ਇੱਕ ਵਾਰ ਮੇਰੇ ਘਰ ਵਿੱਚ ਸਤਿਗੁਰਾਂ ਦੇ ਆਪ ਦੇ ਮੁਬਾਰਕ ਚਰਨ ਪੈ ਜਾਣਗੇ।
ਸਫਲ ਕਰੋ ਬਨਬੋ ਤਿਨ ਸੁੰਦਰ।
ਉਹ ਘਰ ਜਿਹੜਾ ਬਣਿਆ ਹੈ ਉਹਦਾ ਬਣਨਾ ਸਫਲ ਹੋਵੇਗਾ।
ਇਕ ਦੋਇ ਨਿਸਾ ਬਾਸ ਕਰ ਅੰਦਰ।
ਇੱਕ ਦੋ ਨਿਸਾ ਰਾਤ ਉਹਦੇ ਵਿੱਚ ਵਸ ਕਰਕੇ।
ਸੁਨ ਗੰਗਾ ਮਿਹਰੇ ਸੰਗ ਕਹਿਓ।
ਇਹ ਸੁਣ ਕੇ ਮਾਤਾ ਗੰਗਾ ਜੀ ਭਾਈ ਮਿਹਰੇ ਨੂੰ ਆਖਣ ਲੱਗੇ,
ਉਤਸਵ ਵਿਆਹ ਕੇਰ ਹੋਏ ਰਹਿਓ।
ਭਾਈ ਮਿਹਰਾ ਜੀ ਬਾਬਾ ਗੁਰਦਿੱਤਾ ਪੋਤਰੇ ਦੇ ਵਿਆਹ ਦੇ ਅਨੇਕਾਂ ਪ੍ਰਕਾਰ ਦੇ ਉਤਸਵ ਹੋ ਕੇ ਹਟੇ ਨੇ।
ਅਬ ਤਉ ਜਾਨੋ ਬਨੈ ਨਾ ਕੋਈ।
ਤੇ ਹੁਣ ਨਵੀਂ ਨੌ ਪੁੱਤਰ ਆਈ ਹੈ, ਬੜੇ ਸੰਬੰਧੀ ਵਸੇ ਨੇ, ਆਉਣ ਜਾਣ ਹੈ, ਇਸ ਸਮੇਂ ਤਾਂ ਆਉਣਾ ਨਹੀਂ ਬਣਿਆਏਗਾ।
ਕੋ ਦਿਨ ਬਿਤਹਿ ਨਿਹਾਰੈ ਸੋਈ।
ਤੇ ਕੁਝ ਦਿਨ ਬਾਅਦ ਆ ਕੇ ਆਪ ਦੀ ਅਭਿਲਾਖਾ ਬਕਾਲੇ ਨਗਰ ਦੇ ਵਿੱਚ ਪੂਰੀ ਕਰਾਂਗੇ।
ਸ਼੍ਰੀ ਹਰਿ ਗੋਬਿੰਦ ਕੋ ਲੈ ਸੰਗ।
ਆਪਣੇ ਗੁਰੂ ਪੁੱਤਰ ਨੂੰ ਨਾਲ ਲੈ ਕੇ ਆਪ ਦੇ ਘਰ ਨਗਰ ਭਾਈ ਆਵਾਂਗੇ। ਇਸ ਪ੍ਰਕਾਰ ਦੇ ਧੀਰਜ ਦੇ ਬਚਨ ਮਾਤ ਗੰਗਾ ਜੀ ਨੇ ਭਾਵਨਾ ਵਾਲੇ ਪ੍ਰੇਮੀ ਸਿੱਖ ਨੂੰ ਦਿੱਤੇ ਨੇ।
ਆਏ ਪਹੁੰਚੇ ਸਦਨ ਉਤੰਗ।
ਤੇ ਆਪ ਦੇ ਘਰ ਆ ਕੇ ਤੇਰੇ ਘਰ ਨੂੰ ਪਵਿੱਤਰ ਕਰਾਂਗੇ,
ਨਹਿ ਸੰਸੈ ਇਸ ਮਹਿ ਕਿਮ ਜਾਨੋ।
ਇਹਦੇ ਵਿੱਚ ਕੋਈ ਸ਼ੰਕਾ ਨਾ ਜਾਣੋ।
ਅਬ ਤੂੰ ਆਪਣੇ ਧਾਮ ਪਿਆਨੋ।
ਤੇ ਹੁਣ ਤੂੰ ਭਾਈ ਮਿਹਰਾ ਜੀ ਆਪਣੇ ਘਰ ਚਲੇ ਜਾਓ।
ਸੁਨ ਗੰਗਾ ਤੇ ਧੀਰਜ ਕੀਨ।
ਭਾਈ ਮਿਹਰੇ ਸਿੱਖ ਨੇ ਮਾਂ ਗੰਗਾ ਜੀ ਦੇ ਪਾਸੋਂ ਸੁਣ ਕੇ ਨਿਸ਼ਚਾ ਹੋ ਗਿਆ ਕਿ ਹੁਣ ਨਿਸ਼ਚੈ ਹੀ ਮਾਤ ਗੰਗਾ ਜੀ ਗੁਰੂ ਹਰਗੋਬਿੰਦ ਸਾਹਿਬ ਜੀ ਮੇਰੀ ਬੇਨਤੀ ਪ੍ਰਵਾਨ ਕਰਕੇ ਮੇਰੇ ਨਗਰ ਆਉਣਗੇ।
ਧੀਰਜ ਪਾਈ। ਮਾਂ ਗੰਗਾ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਾਂ ਨੇ ਚਰਨਾਂ ਤੇ ਮੱਥਾ ਟੇਕਿਆ।
ਮਿਹਰੇ ਸਦਨ ਪਿਆਨਾ ਲੀਨ।
ਮਾਂ ਗੰਗਾ ਜੀ ਨੇ ਅਸੀਸ ਦਿੱਤੀ। ਬੜੇ ਆਨੰਦ ਦੇ ਭਰੇ ਹੋਏ ਆਪਣੇ ਘਰ ਬਕਾਲੇ ਨਗਰ ਚਲੇ ਗਏ। ਦਿਨ ਰਾਤ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਉਡੀਕ ਕਰਨ ਲੱਗੇ। ਬਾਣੀ ਪੜ੍ਹਦੇ ਸੁਣਦੇ ਬੜੀਆਂ ਸੋਹਣੀਆਂ ਰਾਸ਼ਨ ਰਸਤ ਪਾਣੀ ਲਿਆ ਕੇ ਰੱਖਿਆ ਹੋਇਆ, ਸੋਹਣਾ ਪਲੰਘਾ ਬਿਸਤਰੇ ਵਿਛਾਉਣੇ ਰੱਖੇ ਹੋਏ। ਇਸ ਪਲੰਘੇ ਬਿਸਤਰੇ ਵਿਛਾਵਾਂਗੇ, ਮਹਾਰਾਜ ਪਲੰਘੇ ਤੇ ਸਜਣਗੇ, ਐਸੀ ਮਹਾਰਾਜ ਦੀ ਸੇਵਾ ਭੋਜਨ ਆਦਿ ਕਰਾਂਗੇ। ਸਾਰੀਆਂ ਵਸਤੂਆਂ ਪਹਿਲਾਂ ਹੀ ਭਾਈ ਮਹਿਰਾ ਜੀ ਜਾ ਕੇ ਤਿਆਰ ਕਰਨ ਲੱਗੇ।
ਨਿਸ ਦਿਨ ਚਿਤਵਹਿ ਆਵਨ ਗੁਰ ਕੋ।
ਭਾਈ ਮਹਿਰਾ ਸਿੱਖ ਰੋਜ਼ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਉਣ ਦੀ ਉਡੀਕ ਕਰਨ ਲੱਗੇ।
ਬਿਨ ਦਰਸ਼ਨ ਤੇ ਸੁਖ ਨਹਿ ਉਰ ਕੋ।
ਜਦ ਤੱਕ ਦਰਸ਼ਨ ਨਹੀਂ ਹੋ ਜਾਂਦੇ ਤਦ ਤੱਕ ਹਿਰਦੇ ਨੂੰ ਸੁਖ ਆਨੰਦ ਨਹੀਂ ਮਿਲੇਗਾ। ਦਿਨ ਰਾਤ ਉਡੀਕਦੇ ਨੇ
ਭੋਜਨ ਅਲਪ ਨੀਂਦ ਨਹਿ ਆਵੈ।
ਤੇ ਪੁਕਾਰਾ ਕਰਦੇ ਨੇ, ਜਿਵੇਂ ਚਾਤਰਕ ਪੁਕਾਰ ਕਰਦਾ, ਕੇਸੋ ਕੇਸੋ ਕੂਕੀਐ ਨਾ ਸੋਈਐ ਸਾਰ ਹੈ। ਐਸੀ ਅਵਸਥਾ ਭਾਈ ਸਿੱਖ ਦੀ ਚਾਤਰ ਵਰਗੀ, ਪਪੀਹੇ ਵਰਗੀ ਬਣੀ ਹੈ। ਰੋਜ਼ ਅਰਦਾਸਾਂ ਬੇਨਤੀਆਂ ਕਰਦੇ ਨੇ, ਕਦੀ ਤੋਂ ਵੇਲਾ ਆਏਗਾ, ਕਦੇ ਤੇ ਸਮਾਂ ਆਏਗਾ, ਸਤਿਗੁਰਾਂ ਦੇ ਮੈਂ ਦਰਸ਼ਨ ਪਾਵਾਂਗਾ।
ਗਿਣਤੀ ਗੁਰ ਆਗਮਨ ਗਿਨਾਵੈ।
ਇਹ ਗਿਣਤੀ ਗੁਰ ਆਗਮਨ ਗਿਨਾਵੈ। ਗੁਰੂ ਪਾਤਸ਼ਾਹ ਜੀ ਦੇ ਆਉਣ ਦੀ ਗਿਣਤੀ ਮਿਣਤੀ ਵਿਚਾਰਦੇ ਨੇ। ਅੱਜ ਨਹੀਂ ਆਏ, ਕੱਲ੍ਹ ਨਹੀਂ ਆਏ, ਪਰਸੋਂ ਆ ਜਾਣ। ਉਹ ਘੜੀ ਕਿਹੜੀ ਸੁਹਾਵਣੀ ਹੋਵੇਗੀ, ਸਾ ਘੜੀ ਸੁਲੱਖਣੀ ਹੋਵੇਗੀ ਜਿਸ ਵੇਲੇ ਸਤਿਗੁਰਾਂ ਦੇ ਮੈਨੂੰ ਦਰਸ਼ਨ ਪ੍ਰਾਪਤ ਹੋਣਗੇ। ਇਹ ਚਰਨ ਸਤਿਗੁਰੂ ਮੇਰੇ ਘਰ ਪਾਉਣਗੇ, ਮੇਰੇ ਦੀਨ ਗਰੀਬ ਨੂੰ ਨਿਵਾਜਣਗੇ। ਐਸੀਆਂ ਬੇਨਤੀਆਂ ਭਾਈ ਮਹਿਰਾ ਜੀ ਭਾਵਨਾ ਪ੍ਰੀਤ ਦੇ ਵਜੇ ਦਿਨ ਰਾਤ ਆਪਣੇ ਘਰ ਵਿੱਚ ਦੋਨੋਂ ਦੰਪਤੀ ਪਰਿਵਾਰ ਕਰਦੇ ਸਨ।
ਇਕ ਦਿਨ ਮਾਤ ਗੰਗ ਸੁਤ ਹੀਰਾ।
ਇੱਕ ਦਿਨ ਮਾਤਾ ਗੰਗਾ ਜੀ ਨੇ ਆਪਣੇ ਗੁਰੂ ਪੁੱਤਰ ਨੂੰ ਘਰ ਬੈਠਿਆਂ, ਭਾਵ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਕਹਿਣ ਲੱਗੇ,
ਮਿਹਰੇ ਹੇਤ ਕਹਿਓ ਤਿਸ ਬੇਰਾ।
ਭਾਈ ਮਿਹਰੇ ਦੇ ਹਿੱਤ ਪ੍ਰੇਮ ਨੂੰ ਜਾਣ ਕੇ ਬਚਨ ਆਖੇ।
ਹੇ ਸੁਤ ਸਿੱਖ ਜੋ ਬਸਹਿ ਬਕਾਲੇ।
ਕਹਿਣ ਲੱਗੇ, ਪੁੱਤਰ ਗੁਰੂ ਹਰਗੋਬਿੰਦ ਸਾਹਿਬ ਜੀ, ਜੋ ਸਿੱਖ ਭਾਈ ਮਹਿਰਾ ਬਕਾਲੇ ਦਾ ਵਸਨੀਕ ਹੈ,
ਅਬਿਲਾਖਤ ਘਰ ਬਿਖੈ ਬਿਸਾਲੇ।
ਉਹ ਦਿਨ ਰਾਤ ਆਪਣੇ ਘਰ ਦੇ ਵਿੱਚ ਆਉਣ ਦੀ ਉਡੀਕ ਕਰਦਾ ਹੈ।
ਅਧਿਕ ਪ੍ਰੇਮ ਤੇ ਕਹਿ ਕਰ ਗਇਓ।
ਬੜੇ ਪ੍ਰੇਮ ਦੇ ਨਾਲ ਬਾਰੰਬਾਰ ਬੇਨਤੀਆਂ ਕਰ ਕਰਕੇ ਘਰ ਗਿਆ ਹੈ।
ਤੁਮ ਆਗਮਨ ਚਿਤ ਹੀ ਬਸ ਭਇਓ।
ਆਪ ਦੇ ਆਉਣ ਦੀ ਉਡੀਕ ਭਾਈ ਸਿੱਖ ਦੇ ਮਨ ਵਿੱਚ ਸਦਾ ਲੱਗੀ ਰਹਿੰਦੀ ਹੈ।
ਸ੍ਰੀ ਗੁਰ ਸਭ ਗਤ ਕੋ ਮਨ ਜਾਣਾ।
ਸਾਰੀ ਵਾਰਤਾ ਨੂੰ, ਮਾਂ ਗੰਗਾ ਜੀ ਦੇ ਸੱਚਖੰਡ ਪਿਆਨੇ ਨੂੰ ਤੇ ਭਾਈ ਮਹਿਰੇ ਦੇ ਪ੍ਰੇਮ ਨੂੰ ਸਾਰਾ ਕੁਝ ਜਾਣਿਆ ਹੈ।
ਕਹਿਓ ਮਾਤ ਕੋ ਬਚ ਮਨ ਮਾਨਾ।
ਤੇ ਮਾਂ ਗੰਗਾ ਜੀ ਦੇ ਆਉਣ ਵਾਲੇ ਇਹ ਸੱਚਖੰਡ ਪਿਆਨੇ ਦੇ ਜਿਹੜੇ ਪ੍ਰਸੰਗ ਜਾਣਦੇ ਨੇ, ਭੂਤਕਾਲ, ਵਰਤਮਾਨ, ਭਵਿੱਖ ਕਾਲ, ਅੰਤਰਜਾਮੀ ਨੇ, ਮਾਂ ਗੰਗਾ ਜੀ ਦੇ ਬਚਨ ਮੰਨ ਕੇ ਤਿਆਰੀ ਕਰਾਈ।
ਤੁਮ ਸਮੇਤ ਹਮ ਚੱਲਹਿ ਤਥਾਈ।
ਹੇ ਮਾਂ ਗੰਗਾ ਜੀ, ਆਪ ਦੇ ਸਮੇਤ ਬਕਾਲੇ ਨਗਰ ਸਿੱਖ ਦੀ ਪ੍ਰੀਤ ਪੂਰੀ ਕਰਨ ਲਈ ਚੱਲਾਂਗੇ।
ਦੋਇ ਤ੍ਰੈ ਨਿਸਾ ਬਸਹਿ ਤਹ ਜਾਈ।
ਦੋ ਤਿੰਨ ਨਿਸਾ ਰਾਤਾਂ ਭਾਈ ਸਿੱਖ ਦੇ ਘਰ ਵਸਾਂਗੇ।
ਦੋਹਰਾ। ਸੁਨ ਕਰ ਬਚ ਇਮ ਮਾਤ ਕੇ ਸ੍ਰੀ ਗੁਰ ਹਰਿ ਗੋਵਿੰਦ। ਮਾਨਤ ਭੇ ਸਭ ਜਾਨ ਕੈ ਹੋਹਿ ਭਵਿਖਿਅਤ ਬ੍ਰਿੰਦ। ਸੁਨ ਕਰ ਬਚ ਇਮ ਮਾਤ ਕੇ ਸ੍ਰੀ ਗੁਰ ਹਰਿ ਗੋਵਿੰਦ। ਮਾਨਤ ਭੇ ਸਭ ਜਾਨ ਕੈ ਹੋਹਿ ਭਵਿਖਿਅਤ ਬ੍ਰਿੰਦ।
ਸਮੇਂ ਦੀ ਪ੍ਰਸੰਗ ਦੀ ਸਮਾਪਤੀ। ਆਉਣ ਵਾਲੇ ਵਿਚਾਰ ਆਉਣ ਵਾਲੇ ਕੱਲ੍ਹ ਦੇ ਦੀਵਾਨ ਵਿੱਚ ਜਿਸ ਪ੍ਰਕਾਰ ਸਤਿਗੁਰੂ ਜੀ ਨੇ ਅੰਮ੍ਰਿਤਸਰ ਸਾਹਿਬ ਤੋਂ ਚੱਲ ਕੇ ਜੋ ਸਤਿਗੁਰਾਂ ਦੇ ਸਿੱਖ ਭਾਈ ਮਹਿਰਾ ਯਾਦ ਕਰ ਰਹੇ ਸਨ, ਬਕਾਲੇ ਨਗਰ ਜਾਣਾ, ਮਾਤਾ ਗੰਗਾ ਜੀ ਦੇ ਸੱਚਖੰਡ ਜਾਣ ਦੇ ਪ੍ਰਸੰਗ, ਫਿਰ ਅੱਗੇ ਜੋ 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 ਪ੍ਰਸੰਗ ਜੰਗ ਦੇ ਚੱਲਣਗੇ, ਬਾਜ ਇਤਿਹਾਸ ਜਿਹੜੇ ਪ੍ਰਸੰਗ ਨੇ ਕਹਿਣ ਦਾ ਯਤਨ ਕਰਾਂਗੇ। ਗੁਰੂ ਕੀ ਬਾਣੀ ਦੀ ਵਿਚਾਰ ਕਰਦਿਆਂ, ਗੁਰ ਇਤਿਹਾਸ ਦੀ ਸਾਂਝ ਪਾਉਂਦਿਆਂ ਹੋਇਆਂ ਇੱਕ ਨਹੀਂ ਅਨੇਕ ਅਨੇਕ ਪ੍ਰਕਾਰ ਦੀਆਂ ਭੁੱਲਾਂ ਤਰੁੱਟੀਆਂ ਰਹਿ ਜਾਂਦੀਆਂ ਨੇ। ਅਣਜਾਣ ਦਾਸ ਜਾਣ ਕੇ ਖਿਮਾ ਕਰ ਲੈਣਾ। ਅੱਗੇ ਵਾਸਤੇ ਦੇਹੋ ਸੱਜਣ ਅਸੀਸੜੀਆਂ ਜੇ ਹੋਵੈ ਸਾਹਿਬ ਸੁਮੇਲ। ਇਹ ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਅਰਦਾਸ ਜੀਉ ਪਿੰਡ।